ਗੱਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਸਹੀ ਹੋਵੋਗੇ। ਰੈਡ ਟੇਪ ਦਾ Original stock ਦੁਬਾਰਾ ਲੈ ਕੇ ਆਂਦਾ। ਇੱਕ ਇਹਦੇ ਚ ਆਰਟੀਕਲ ਆ ਆਂਦਾ, ਇਹਦੇ ਚ ਮੇਰੇ ਕੋਲ ਸਾਰੇ ਸਾਈਜ਼ ਪਏ ਨੇ, ਬਾਕੀਆਂ ਚ ਘੱਟ ਸਾਈਜ਼ ਨੇ। ਇਹ ਤੁਹਾਨੂੰ ਨੈਟ ਪੈਣਾ ਹੈ ਸਤਾਰਾਂ ਸੌ ਰੁਪਏ ਦਾ ਤੁਹਾਨੂੰ ਨੈਟ ਸ਼ੂਜ਼ ਪੈਣਾ। ਸਾਰੇ ਸਾਈਜ਼ ਹੈਗੇ ਸੱਤ, ਅੱਠ, ਨੌਂ, ਦਸ। ਨੰਬਰ ਮੈਂ ਤੁਹਾਨੂੰ ਸਿਰਫ ਦੋ ਦਊਂਗਾ, ਇੱਕ ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ, ਇੱਕ ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ। ਰੇਟ ਸੁਣ ਲਿਓ। ਆਹ ਸੱਤ ਨੰਬਰ ਲੱਗਿਆ ਸਾਰਾ, ਲਿਆ ਨੇੜੇ ਨੇੜੇ ਲਿਆ। Original shoes ਆਉਣਗੇ ਸਾਰੇ। ਆਹ ਸਾਰਾ ਸੱਤ ਨੰਬਰ ਹੈ, ਤੁਸੀਂ ਦੇਖ ਸਕਦੇ ਹੋ। ਇਹ ਚ ਕੋਈ ਅੱਠ ਹਜ਼ਾਰ ਐਮ ਆਰ ਪੀ ਵਾਲਾ, ਕੋਈ ਪਚੱਤਰ ਸੌ ਐਮ ਆਰ ਪੀ ਵਾਲਾ। ਆ ਸਾਰਾ ਸੱਤ ਨੰਬਰ ਪਿਆ ਵਾ ਜੀ। ਇਹ ਤੁਹਾਨੂੰ ਅਠਾਰਾਂ ਸੌ ਤੋਂ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਅਸੀਂ ਦੇ ਦਾਂਗੇ। ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਦੇ ਦਾਂਗੇ। ਇਹ ਸਾਰਾ ਸੱਤ ਨੰਬਰ ਤੁਹਾਡੇ ਸਾਹਮਣੇ ਨੇੜੇ। ਆਹ ਅੱਠ, ਇਹ ਵਾਲਾ ਅੱਠ ਨੰਬਰ ਹੈ। ਇਹ ਸਾਰਾ ਤੁਹਾਨੂੰ ਅਠਾਰਾਂ ਸੌ ਤੋਂ ਦੋ ਹਜ਼ਾਰ ਦੀ ਰੇਂਜ ਦੇ ਦਾਂਗੇ। ਅੱਠ ਹਜ਼ਾਰ ਐਮ ਆਰ ਪੀ ਵਾਲਾ ਸ਼ੂਜ਼ ਆ। ਆ ਵੀ ਤੁਹਾਨੂੰ ਅਠਾਰਾਂ ਸੌ ਤੋਂ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਦਾਂਗੇ। ਇਹ ਸਾਈਜ਼ ਹੈਗਾ ਅੱਠ। ਆਹ ਲਓ, ਆਹ ਲਓ, ਇਹ ਅੱਠ ਹੈ ਸਾਰਾ ਜੀ। ਆ ਵੀ ਅੱਠ ਹੈ ਜੀ। ਅਠਾਰਾਂ ਸੌ ਤੋਂ ਦੋ ਹਜ਼ਾਰ ਰੁਪਏ ਰੇਂਜ Original shoe ਤੁਹਾਨੂੰ ਦੇ ਦਾਂਗੇ। ਆ ਹੈਗਾ ਨੌਂ ਨੰਬਰ। ਆਹ ਲਓ, ਇਹ ਨੈਟ ਉੱਨੀ ਉੱਨੀ ਸੌ ਤੇ ਦੋ ਹਜ਼ਾਰ ਰੁਪਏ ਦਾ ਪਊਗਾ ਤੁਹਾਨੂੰ। ਆਹ ਲਓ, ਆਹ ਲਓ। ਸਾਰਾ ਸੌ ਪਰਸੈਂਟ Original shoe ਹੋਊਗਾ ਜਿਹੜਾ ਸਟੋਰ 'ਚ ਲੱਗਿਆ ਹੋਇਆ। ਸੱਤਰ ਪਰਸੈਂਟ ਤੋਂ ਤਾਂ ਬਹੁਤ ਜ਼ਿਆਦਾ ਲੈਸ ਹੋ ਜਾਂਦੀ ਹੈ ਇਹਦੀ। ਸੋ ਸਾਡੇ ਕੋਲ ਘੱਟ ਸਾਈਜ਼ ਪਏ ਨੇ, ਸਕਰੀਨਸ਼ਾਟ ਮਾਰ ਕੇ ਤੁਸੀਂ ਭੇਜ ਦਿਓ। ਆਹ ਸਾਰਾ ਥੱਲੇ ਦਸ ਨੰਬਰ ਪਿਆ ਦਿਖਾ ਦਿਓ। ਦਸ ਨੰਬਰ ਸਾਰਾ ਤੁਹਾਨੂੰ ਨੈਟ ਦੋ ਹਜ਼ਾਰ ਦਾ ਲਾਵਾਂਗੇ। ਆਹ ਲਓ। ਸਾਰਾ ਦੋ ਹਜ਼ਾਰ ਦਾ ਲੱਗੂ ਨੈਟ ਦਸ ਨੰਬਰ। ਲਓ ਜੀ, ਲਿਆ ਨੇੜੇ। ਆਹ ਲਓ। ਸਾਰਾ ਰੈਡ ਟੇਪ ਦਾ Original ਆ, ਸਾਰਾ ਹੀ ਦਸ ਨੰਬਰ ਹੈ। ਨੰਬਰ ਹੈਗਾ ਅਠੱਤਰ ਸੈਂਤੀ ਚਾਰ ਜ਼ੀਰੋ ਪੰਜਾਹ, ਨਹੀਂ, ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ, ਸਤਾਸੀ ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ। ਆ ਸਾਰਾ ਦਸ ਨੰਬਰ ਹੈ, ਸੌ ਪਰਸੈਂਟ Original red tape ਦਾ ਸ਼ੂਜ਼ ਹੋਊਗਾ। ਇਹੀ ਮਾਡਲ ਪਏ ਨੇ। ਸਕਰੀਨਸ਼ਾਟ ਮਾਰ ਕੇ ਸਾਈਜ਼ ਦੇ ਹਿਸਾਬ ਨਾਲ ਭੇਜ ਦਿਓ, ਨਾਲ ਦੀ ਨਾਲ ਅਸੀਂ ਡਿਸਪੈਚ ਕਰ ਦਾਂਗੇ। ਖੰਨੇ ਇਹ ਬਹੁਤ ਵਧੀਆ ਗੱਲ ਹੈ ਵੀ ਨਾਲ ਇਹ ਸਾਡੇ ਪੋਸਟ ਆਫਿਸ ਹੈ, ਨਾਲ ਦੀ ਨਾਲ ਇਹ ਕੋਰੀਅਰ ਹੋ ਜਾਂਦਾ। ਧੰਨਵਾਦ।
ਆਹ ਉਹ ਮਾਲ ਆ ਜਿਹੜਾ ਤੁਹਾਡਾ ਸਭ ਨਾਲੋਂ ਵੱਧ ਰੈਗੂਲਰ ਵਿਕਦਾ। ਇਹ ਚਾਰ ਡਿਜ਼ਾਈਨ ਨੇ, ਚਾਰੇ ਸਭ ਨਾਲੋਂ ਵੱਧ ਜ਼ਿਆਦਾ ਵਿਕਦੇ ਨੇ ਮਾਰਕੀਟ 'ਚ। ਇਹਦੇ ਵਰਗਾ ਮਾਲ ਆਇਆ, ਬਟ ਇਹ ਨਹੀਂ ਮਾਲ ਆ ਸਕਦਾ। ਕੁਆਲਿਟੀ ਤੁਸੀਂ ਦੇਖੋ, ਸੱਤ ਹਜ਼ਾਰ ਐਮ ਆਰ ਪੀ ਇਹਦੀ, ਪੱਚੀ ਸੌ ਰੁਪਏ ਦੇ ਦੋ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਅੱਜ ਤੱਕ ਇੱਕ ਜੋੜੇ ਦਾ ਇਹਦਾ ਉਲਾਂਭਾ ਨਹੀਂ ਆਇਆ। ਚਾਰ ਮਾਡਲ ਇਹਦੇ ਸਭ ਨਾਲੋਂ ਜ਼ਿਆਦਾ ਵਿਕੇ ਆ। ਇਸ ਟਾਈਮ ਕੰਮ ਘੱਟ ਕਰਕੇ ਹੀ ਚਾਰ ਮਾਡਲ ਇਹਦੇ ਪੂਰੇ ਅਵੇਲੇਬਲ ਹੋਏ ਨੇ, ਨਹੀਂ ਤਾਂ ਇਹਦੇ ਕਦੇ ਚਾਰੇ ਮਾਡਲ ਅਵੇਲੇਬਲ ਨਹੀਂ ਹੋਏ। ਕਦੀ ਕਿਹੜਾ ਆ ਗਿਆ, ਕਦੀ ਕਿਹੜਾ ਆ ਗਿਆ। ਬੂਟ ਦੀ ਕੁਆਲਿਟੀ ਦੇਖੋ ਤੁਸੀਂ, ਪੰਦਰਾਂ ਸੌ ਰੁਪਏ ਦਾ ਇੱਕ ਹੈ, ਸ਼ਿਪਿੰਗ ਫ੍ਰੀ ਆ। ਬੂਟ ਦੀ ਡਿਟੇਲਿੰਗ ਚੈੱਕ ਕਰੋ। ਚਾਰੇ ਮਾਡਲ ਆ। ਇਸ ਟਾਈਮ ਥੋੜਾ ਜਿਹਾ ਕੰਮ ਘੱਟ ਕਰਕੇ ਚਾਰੇ ਮਾਡਲ ਪੂਰੇ ਹੋਏ ਨੇ ਕੁਆਂਟੀਟੀ ਦੇ ਵਿੱਚ। ਲਓ, ਪੂਰਾ ਓਕੇ ਰਿਪੋਰਟ ਮਾਲ ਆ ਜੀ, ਬਾਕਸ ਦੇ ਨਾਲ ਹੈ, ਰੈੱਡ ਕਲਰ ਦਾ। ਇਹਦੇ ਵਿੱਚ ਇਹਨਾਂ ਨੇ ਆਹ ਲਾਂਚ ਕੀਤਾ ਨਵਾਂ। ਪੰਦਰਾਂ ਸੌ ਰੁਪਏ ਦਾ ਇੱਕ ਸ਼ੂ ਆ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਪੱਚੀ ਸੌ ਦੇ ਦੋ ਨੇ, ਚਾਰ ਮਹੀਨੇ ਦੀ ਗਾਰੰਟੀ ਹੈ ਇਹਦੀ। ਕੁਆਲਿਟੀ ਤੁਸੀਂ ਯਾਦ ਰੱਖਣੀ ਹੈ ਵੀ ਕਿੱਦਾਂ ਦੀ ਕੁਆਲਿਟੀ, ਬ੍ਰਾਂਡ ਬਾਕਸ ਦੇ ਨਾਲ ਆ।